ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਆਸ ਆ ਸਾਰੇ ਆਪੋ ਆਪਣੇ ਘਰਾਂ ਵਿੱਚ ਠੀਕ ਹੋਣਗੇ। ਤੇ ਇੱਕ ਬਹੁਤ ਵਧੀਆ ਰਾਹਤ ਭਰੀ ਖਬਰ ਹੈ ਕਿ ਜੋ ਬਿਆਸ ਦਰਿਆ ਦਾ ਪਾਣੀ ਦਾ ਲੈਵਲ ਹੈ, ਅੱਗੇ ਨਾਲੋਂ ਬਹੁਤ ਜ਼ਿਆਦਾ ਨੀਚੇ ਆ ਗਿਆ ਸੀਗਾ। ਜੋ ਲਾਸਟ ਆਪਾਂ ਵੀਡੀਓ ਦਿਖਾਈ ਸੀ ਤੁਹਾਨੂੰ, ਉਸ ਟਾਈਮ ਤੇ ਤੁਸੀਂ ਦੇਖ ਰਹੇ ਹੋ 745 ਤੱਕ, 44 ਤੱਕ, ਜੋ 44.5 ਤੱਕ ਜੋ ਤੁਸੀਂ ਦੇਖ ਰਹੇ ਹੋ ਪਾਣੀ ਗਿੱਲੇ ਦਾ ਵੀ ਨਿਸ਼ਾਨ ਆ, ਇੱਥੋਂ ਤੱਕ ਪਹੁੰਚ ਗਿਆ ਸੀਗਾ। ਤੇ ਅੱਜ ਦਾ ਜੋ ਅਪਡੇਟ ਇਹ ਆ ਕਿ ਅੱਜ ਦਾ ਜੋ ਪਾਣੀ ਹੈ, ਦੇਖੋ 40 ਤੋਂ ਨੀਚੇ ਹੈ ਔਰ ਫਿਰ ਵੀ ਪਾਣੀ ਬਹੁਤ ਜ਼ਿਆਦਾ, ਤੁਸੀਂ ਦੇਖ ਸਕਦੇ ਹੋ ਪਾਣੀ ਤੇ ਬਹੁਤ ਜ਼ਿਆਦਾ ਹੈ, ਪਰ ਜਿਹੜਾ ਖਤਰੇ ਦਾ ਨਿਸ਼ਾਨ ਸੀਗਾ ਉਹ ਬਿਲਕੁਲ ਨੀਚੇ ਆ ਗਿਆ ਹੈ। ਦੇਖ ਸਕਦੇ ਹੋ ਤੁਸੀਂ, ਖਤਰੇ ਤੋਂ ਬਹੁਤ ਨੀਚੇ ਆ ਗਿਆ ਪਾਣੀ। ਤੇ ਕਿਤੇ ਨਾ ਕਿਤੇ ਇਹ ਸਾਡੇ ਜਿਹੜਾ ਸੁਲਤਾਨਪੁਰ ਲੋਧੀਆਂ ਸਾਈਡ ਤੇ ਜੋ ਪਾਣੀ ਇਹੀ ਟੁੱਟ ਕੇ ਜਿਹੜਾ ਗਿਆ ਹੈ, ਉਹਨਾਂ ਵਾਸਤੇ ਇੱਕ ਰਾਹਤ ਵਾਲੀ ਖਬਰ ਹੈ ਕਿ ਪਾਣੀ ਦਾ ਲੈਵਲ ਜੋ ਨੀਚੇ ਹੋ ਗਿਆ। ਪਾਣੀ ਤੋਂ ਜੋ ਜਿਹੜਾ ਖੜਾ ਹੈ ਉਹ ਸੁੱਕਣ 'ਚ ਟਾਈਮ ਲਗਾਊਗਾ, ਲੇਕਿਨ ਇਸ ਟਾਈਮ ਬਿਆਸ ਤੋਂ ਜਿਹੜਾ ਪਾਣੀ ਹੈ ਇਹ ਨੀਚੇ ਹੋ ਗਿਆ। ਤੇ ਜੋ ਤੁਸੀਂ ਦੇਖ ਸਕਦੇ ਹੋ ਬਿਆਸ ਦਰਿਆ ਤੇ ਲਾਸਟ ਖਬਰ ਜਿਹੜੀ ਆਪਾਂ ਪਾਈ ਸੀਗੀ, ਆਹ ਜਗ੍ਹਾ ਜਿੰਨੀ ਵੀ ਤੁਸੀਂ ਦੇਖ ਰਹੇ ਹੋ, ਇੱਥੇ ਪਾਣੀ ਬਿਲਕੁਲ ਚੜ੍ਹਿਆ ਹੋਇਆ ਸੀਗਾ ਤੇ ਇਸ ਲੈਵਲ ਤੇ ਤੋਂ ਪਾਣੀ ਬਿਲਕੁਲ ਜ਼ੀਰੋ ਹੋ ਗਿਆ, ਸੁੱਕ ਗਿਆ ਪਾਣੀ। ਤੇ ਇਸ ਤੋਂ ਪਾਣੀ ਨੀਚੇ ਜਾ ਕੇ ਆਹ ਜਿਹੜੀ ਜਗ੍ਹਾ ਤੇ ਅਸੀਂ ਖੜੇ ਹਾਂ ਇਸ ਟਾਈਮ, ਇੱਥੇ ਤੁਸੀਂ ਦੇਖ ਸਕਦੇ ਹੋ ਗਿੱਲਾ ਹੈ ਔਰ ਇੱਥੋਂ ਵੀ ਪਾਣੀ ਜਿਹੜਾ ਸੁੱਕ ਕੇ ਨੀਚੇ ਜਾ ਚੁੱਕਾ ਹੈ। ਔਰ ਵਧੀਆ ਗੱਲ ਇਹ ਆ ਕਿ ਜਿਹੜਾ ਪਾਣੀ ਦਾ ਲੈਵਲ ਬਹੁਤ ਜ਼ਿਆਦਾ ਨੀਚੇ ਚੱਲ ਗਿਆ ਹੈ। ਔਰ ਉੱਪਰ ਆਪਾਂ ਅਰਦਾਸਾਂ ਕੀਤੀਆਂ ਸੀਗੀਆਂ ਰੱਬ ਅੱਗੇ ਕਿ ਸਾਰੇ ਅਰਦਾਸ ਕਰੋ, ਤੇ ਚਲੋ ਅਰਦਾਸਾਂ ਕਦੀ ਖਾਲੀ ਨਹੀਂ ਜਾਂਦੀਆਂ। ਬਿਲਕੁਲ ਤੁਸੀਂ ਦੇਖ ਸਕਦੇ ਹੋ, ਅੱਜ ਅਸੀਂ ਫਿਰ ਇੱਥੇ ਆਏ ਹਾਂ ਸਾਰਿਆਂ ਨੂੰ ਦਿਖਾਉਣ ਵਾਸਤੇ ਕਿ ਕਈਆਂ ਨੇ ਅਫਵਾਹਾਂ ਬਹੁਤ ਉਡਾਈਆਂ ਸੀਗੀਆਂ ਕਿ ਪਾਣੀ ਦਾ ਬੰਨ੍ਹ ਟੁੱਟ ਗਿਆ, ਇੱਦਾਂ ਹੋ ਗਿਆ, ਉੱਦਾਂ ਹੋ ਗਿਆ, ਪਰ ਇਹ ਫਿਰ ਇੱਕ ਅਪਡੇਟ ਆ ਅੱਜ ਦੀ। ਅੱਜ 9 ਤਰੀਕ ਆ ਔਰ 9 ਤਰੀਕ 2025 ਔਰ ਨੌਵਾਂ ਮਹੀਨਾ, ਇਹ ਅੱਜ ਦੀ ਅਪਡੇਟ ਆ ਜੀ। ਔਰ ਪਾਣੀ ਦਾ ਲੈਵਲ ਬਿਲਕੁਲ ਡਾਊਨ ਆ ਔਰ ਥੋੜਾ ਜਿਹਾ ਹੋਰ 37 ਤੇ ਨਾਰਮਲ ਹੁੰਦਾ ਹੈ, ਫਿਰ ਵੀ 39 ਤੇ ਆ, 2 ਪੁਆਇੰਟ 2 ਫੁੱਟ ਹਜੇ ਵੀ ਉੱਪਰ ਆ, ਪਰ ਫਿਰ ਵੀ ਪਹਿਲਾਂ ਨਾਲੋਂ ਬਹੁਤ ਸਹੀ ਆ। ਤੇ ਇਹ ਖਬਰ ਸਾਰਿਆਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਕਿ ਪਾਣੀ ਜਿਹੜਾ ਵਾ ਉਹ ਨਾਰਮਲ ਆ ਔਰ ਡਰਨ ਦੀ ਕੋਈ ਲੋੜ ਨਹੀਂ ਆ। ਖਾਸ ਤੌਰ ਤੇ ਡਰਨ ਦੀ ਗੱਲ ਉੱਧਰ ਜਾਂਦੀ ਆ ਜਿੱਧਰ ਪਾਣੀ ਦਾ ਵਹਾਅ ਜ਼ਿਆਦਾ ਵਾ, ਸੁਲਤਾਨਪੁਰ ਲੋਧੀਆਂ ਹੋ ਗਿਆ ਔਰ ਇੱਧਰ ਬੇਟ ਹੋ ਗਿਆ, ਧਾਰੀਵਾਲ ਹੋ ਗਿਆ, ਇੱਧਰ ਪਾਣੀ ਦਾ ਵਹਾਅ ਜਿਹੜਾ ਇੱਧਰ ਜ਼ਿਆਦਾ, ਇੱਧਰ ਬੰਨ੍ਹ ਟੁੱਟੇ ਆ, ਲੋਕਾਂ ਦੀਆਂ ਫਸਲਾਂ ਖਰਾਬ ਹੋਈਆਂ, ਉਹਨਾਂ ਵਾਸਤੇ ਬਹੁਤ ਵੱਡੀ ਰਾਹਤ ਦੀ ਖਬਰ ਆ। ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਉਹਨਾਂ ਲੋਕਾਂ ਤੱਕ ਸ਼ੇਅਰ ਕਰੋ ਜਿਹੜੇ ਉੱਧਰਲੇ ਲੋਕ ਆ, ਜਿਹੜੇ ਕਪੂਰਥਲਾ ਸਾਈਡ ਆ ਜਾਂ ਜਲੰਧਰ ਵਾਲੀ ਸਾਈਡ ਤੇ, ਜਿਨ੍ਹਾਂ ਨੂੰ ਪਾਣੀ ਦਾ ਇਸ ਚੀਜ਼ ਦਾ ਡਰ ਆ। ਔਰ ਚਲੋ ਪਰਮਾਤਮਾ ਅੱਗੇ ਕਰੋ ਅਰਦਾਸ, ਇਹ ਵੀ ਜਿਹੜਾ ਹੈਗਾ ਇਹ ਵੀ ਬੰਦ ਹੋ ਜੇ। ਤੇ ਬਾਕੀ ਸਾਰਿਆਂ ਨੂੰ ਆਪਾਂ ਅਗਲੀ ਅਪਡੇਟ ਨਾਲ ਮਿਲਦੇ ਹਾਂ। ਤੇ ਇੱਕ ਵਾਰੀ ਇਹ ਭਾਜੀ ਇੱਥੇ ਜਿਹੜੇ ਕਰਦੇ ਆ ਕੰਮ ਗੇਜ ਮੀਟਰ ਦਾ। ਅੰਕਲ, ਜਿਹੜਾ ਇੱਥੇ ਪਾਣੀ ਆ ਅੱਗੇ ਨਾਲੋਂ ਕਾਫੀ ਡਾਊਨ ਹੋ ਗਿਆ।
ਤੇ 44 ਪਰ।
44 ਪਰ ਆ ਗਿਆ।
ਤੁਸੀਂ ਇੱਥੇ ਦਿਨ ਰਾਤ ਰਹਿੰਦੇ ਹੋ?
44 ਨਹੀਂ, ਇੱਥੇ ਹੀ।
ਇੱਥੇ ਰਹਿੰਦੇ ਹੋ?
ਹਾਂ, ਗੁਰਦੁਆਰੇ ਦੇ ਨਾਲ ਹੀ।
ਤੁਹਾਡੀ ਡਿਊਟੀ ਇੱਥੇ?
ਹਾਂ।
ਅੱਛਾ, ਹੁਣ ਖਤਰੇ ਦੇ ਨਿਸ਼ਾਨ ਤੋਂ?
ਘਟ ਗਿਆ। ਹੁਣ ਤਾਂ ਯੈਲੋ ਅਲਰਟ ਤੇ ਵੀ ਘਟ ਗਿਆ। 40 ਦਾ।
ਹਾਂ।
40 ਦੇ ਥੱਲੇ ਜਿਹੜਾ ਯੈਲੋ ਅਲਰਟ ਹੀ ਹੈ।
ਯੈਲੋ, ਓਕੇ। ਜਿਹੜੇ ਜਿਹੜੇ ਉੱਧਰ ਪਿੰਡਾਂ ਵਿੱਚ ਪਾਣੀ ਸੀਗਾ, ਹੁਣ ਉਹਨਾਂ ਨੂੰ ਡਰਨ ਦੀ ਲੋੜ
ਹੁਣ ਆਤੀਆਂ ਤਾਂ 39, 40 ਹੈ ਚੱਲਿਆ ਕਰਦਾ ਨਾ।
ਹਾਂ।
ਇਹ ਤਾਂ ਪਿੰਡਾਂ ਵਿੱਚ ਵੜਿਆ ਹੀ ਹੈ। ਇਹ ਕੋਈ 37 ਕੇ ਆਏਗਾ, ਫੇਰ ਘਟੇਗਾ, ਉਧਰ ਨਹੀਂ ਜਾਏਗਾ।
ਅੱਛਾ।
ਅਭੀ ਤੱਕ ਤਾਂ ਪਾਣੀ ਜਾ ਰਹਾ ਹੈ।
ਅਜੇ ਤੱਕ ਜਾ ਰਿਹਾ ਹੈ। ਜਦੋਂ 37 ਤੇ ਆਊਗਾ, ਫੇਰ ਘਟੂਗਾ।
ਫੇਰ ਘਟ ਜਾਊਗਾ। ਫੇਰ ਨਹੀਂ ਜਾਊਗਾ ਉਧਰ।
ਓਕੇ।
ਨਹੀਂ ਤਾਂ 37, 38, 39, 40 ਤੱਕ ਜਿਹੜਾ ਪਾਣੀ ਨਾ, ਇਹ ਕਪੂਰਥਲੇ ਜਾ ਵੜਦਾ।
ਇਹ ਕਪੂਰਥਲੇ ਜਾਂਦਾ।
ਹਾਂ।
ਹਾਂ, ਤੁਸੀਂ ਦੇਖ ਸਕਦੇ ਹੋ ਮੇਰੇ ਸਾਹਮਣੇ ਉਹ ਜਿਹੜੀ ਲਾਈਨ ਆ, ਇੱਥੋਂ 37 ਤੱਕ ਜਾਊਗਾ ਤੇ ਇਹ ਜਿਹੜਾ ਪਾਣੀ ਆ, ਇਹ ਪਾਰ ਵਾਲੀ ਸਾਈਡ ਤੇ ਨਹੀਂ ਜਾਊਗਾ।
ਡੂੰਘੇ ਇਲਾਕੇ 'ਚ ਚੱਲ ਜਾਂਦਾ ਹੈ।
ਅਗਰ ਇਹ ਇੱਥੇ ਰਹਿੰਦਾ ਵਾ, ਇਹਦਾ ਮਤਲਬ ਇਹ ਆ ਕਿ ਅਜੇ ਵੀ ਪਾਣੀ ਉੱਧਰ ਜਾ ਰਿਹਾ।
ਹਾਂ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, thank you ਜੀ।
40 ਫੁੱਟ ਪਰ ਮੈਂ 40 ਫੁੱਟ।